ਸ਼ਾਹਜਹਾਂ ਸੀਗਾ, ਉਹ ਆਹ ਜਿਹੜਾ ਇਹ ਮਹਿਲ ਬਣਾਇਆ ਹੋਇਆ ਹੈਗਾ, ਇਹਦੇ ਵਿੱਚ ਬਹਿੰਦਾ ਸੀਗਾ ਤੇ ਇਹਦੇ ਵਿੱਚ ਜਿਹੜਾ ਉਹਦਾ ਸਿੰਘਾਸਨ ਸੀਗਾ, ਇੱਥੇ ਦਾ ਤਖਤ ਹੈਗਾ, ਤੁਹਾਨੂੰ ਤਖਤ ਦਿਖਾਉਣੇ ਹੈਗੇ, ਸੰਗਮਰਮਰ ਦਾ ਬਣਿਆ ਹੋਇਆ ਹੈਗਾ। ਮਤਲਬ ਜਿਹੜੇ ਆਮ ਜਨਤਾ ਸੀ, ਆਮ ਲੋਕ ਸੀ, ਉਹਨਾਂ ਦੀਆਂ ਸਮੱਸਿਆਵਾਂ ਸੁਣਦਾ ਸੀਗਾ, ਉਹਦਾ ਹੱਲ ਕਰਦਾ ਸੀਗਾ। ਤੇ ਇਹਦੇ ਅੱਗੇ ਇੱਕ ਚਬੂਤਰਾ ਜਿਹਾ ਬਣਿਆ ਹੋਇਆ ਹੈਗਾ, ਉਹ ਪਹਿਲਾਂ ਤੁਹਾਨੂੰ ਸਿੰਘਾਸਨ ਦਿਖਾਉਣੇ ਹੈਗੇ। ਤੇ ਸਿੰਘਾਸਨ ਦੇ ਕੋਲ ਨਾ ਨੀਚੇ ਦੇ ਪਾਸੇ ਆ ਜਿਹੜਾ ਚਬੂਤਰਾ ਬਣਿਆ, ਇੱਥੇ ਉਹਦਾ ਇੱਕ ਵਜ਼ੀਰ ਖੜਦਾ ਸੀਗਾ ਤੇ ਵਜ਼ੀਰ ਅਰਜੀ ਪੜ੍ਹ ਕੇ ਸ਼ਾਹਜਹਾਂ ਨੂੰ ਦੱਸਦਾ ਸੀ ਵੀ ਕੀ ਮੁਸ਼ਕਲਾਂ ਨੇ, ਕੀ ਕਿਹਦਾ ਕੋਈ ਲੜਾਈ ਝਗੜਾ ਹੈਗਾ ਨਾ, ਉਹਦੇ ਬਾਰੇ ਦੱਸਦਾ ਸੀਗਾ। ਤੇ ਬਾਕੀ ਉਹ ਭਾਈ ਨਿਪਟਾਰਾ ਕਰਦੇ ਸੀ, ਇੱਥੇ ਸਮੱਸਿਆਵਾਂ ਦਾ ਹੱਲ ਕਰਦੇ ਸੀ। ਤੇ ਜਿਹੜੀ ਆਮ ਜਨਤਾ ਸੀਗੀ, ਉਹ ਆ ਜਿਹੜਾ ਤੁਸੀਂ ਗਰਾਊਂਡ ਦੇਖ ਰਹੇ ਹੋ ਸਾਹਮਣੇ ਡਿਉਢੀ ਦੇ ਕੋਲ, ਉਹ ਦੂਰ ਤੱਕ, ਇਹ ਉੱਥੋਂ ਐਂ ਸਮਝ ਲਓ ਵੀ ਉੱਥੋਂ ਤੱਕ ਇਹ ਭਰਿਆ ਹੁੰਦਾ ਸੀ ਹਾਲ, ਇਹ ਭਰਿਆ ਹੁੰਦਾ ਸੀਗਾ। ਤੇ ਇਹ ਉਹਦਾ ਸਿੰਘਾਸਨ ਹੈਗਾ, ਸਿੰਘਾਸਨ ਦੇਖ ਲਓ ਬਾਈ। ਤੇ ਫਿਰ ਇੱਥੇ ਜੋ ਵੀ ਨਿਆਂ ਹੁੰਦਾ ਸੀਗਾ, ਇੱਥੇ ਕਰਦੇ ਸੀ ਸਮੱਸਿਆਵਾਂ ਦਾ ਹੱਲ।
ਦੋਸਤੋ, ਆਪਾਂ ਕਰ ਰਹੇ ਹਾਂ ਵਰਲਡ ਟੂਰ। ਇਹ ਆਪਾਂ ਇੰਡੀਆ ਤੋਂ ਸ਼ੁਰੂ ਕੀਤਾ ਹੈਗਾ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਹਾਡੇ ਲਈ ਇਦਾਂ ਦੀਆਂ ਹੋਰ ਵੀਡੀਓ ਲੈ ਕੇ ਆਉਂਦੇ ਰਹਾਂਗੇ।